ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੇਰੇ ਚੈਨਲ ਵਿੱਚ ਤੁਹਾਡਾ ਸਾਰੀਆਂ ਭੈਣਾਂ ਦਾ ਸਵਾਗਤ ਹੈ ਜੀ। ਅੱਜ ਦੀ ਵੀਡੀਓ ਪਾਉਣ ਦਾ ਕਾਰਨ ਹੈਗਾ ਕਿ ਵੀ ਆਪਾਂ ਸਿਲਾਈ ਦਾ ਕੰਮ ਜਿਹੜਾ ਹੈਗਾ ਜ਼ੀਰੋ ਬੈਲੈਂਸ ਤੋਂ ਵੀ ਸ਼ੁਰੂ ਕਰ ਸਕਦੇ ਹਾਂ, ਠੀਕ ਹੈ ਜੀ। ਤੇ ਜ਼ੀਰੋ ਬੈਲੈਂਸ ਤੋਂ ਸ਼ੁਰੂ ਕਰਕੇ ਤੇ ਇਹਦੀ ਆਪਾਂ ਵਧੀਆ ਕਮਾਈ ਕਰ ਸਕਦੇ ਹਾਂ। ਜੇ ਆਪਾਂ ਕੋਈ ਹੋਰ ਕੰਮ ਸ਼ੁਰੂ ਕਰਦੇ ਹਾਂ ਤਾਂ ਉਹ ਜ਼ੀਰੋ ਬੈਲੈਂਸ ਤੋਂ ਸ਼ੁਰੂ ਨਹੀਂ ਹੁੰਦਾ। ਇਹ ਜਿਹੜਾ ਕੰਮ ਹੈਗਾ ਆਪਣਾ ਜ਼ੀਰੋ ਬੈਲੈਂਸ ਤੋਂ ਸ਼ੁਰੂ ਹੋ ਜਾਂਦਾ, ਕਿਉਂਕਿ ਹਰ ਇੱਕ ਘਰ ਵਿੱਚ ਸਿਲਾਈ ਮਸ਼ੀਨ ਤਾਂ ਹੁੰਦੀ ਹੀ ਹੈਗੀ ਆ, ਠੀਕ ਹੈ ਜੀ। ਤੇ ਜਦੋਂ ਆਪਣੇ ਕੋਲ ਸਿਲਾਈ ਮਸ਼ੀਨ ਹੈਗੀ ਆ ਤਾਂ ਆਪਾਂ ਸਿਲਾਈ ਵੀ ਸਿੱਖ ਸਕਦੇ ਹਾਂ। ਤੇ ਤਕਰੀਬਨ ਹਰ ਇੱਕ ਘਰ ਵਿੱਚ ਸਿਲਾਈ ਮਸ਼ੀਨ ਹੁੰਦੀ ਆ, ਤੇ ਆਪਾਂ ਜਦੋਂ ਸਿਲਾਈ ਸਿੱਖਦੇ ਹਾਂ ਨਾ, ਆਪਣੇ ਕੋਲ ਭਲਾ ਕੋਈ ਪੁਰਾਣੀਆਂ ਚੁੰਨੀਆਂ ਪਈਆਂ ਹੋਣ, ਕੋਈ ਪੁਰਾਣਾ ਕੱਪੜਾ ਪਿਆ ਹੋਵੇ, ਤੇ ਆਪਾਂ ਉਹਦੇ 'ਤੇ ਵੀ ਕਟਿੰਗ ਸਿੱਖ ਸਕਦੇ ਹਾਂ, ਠੀਕ ਆ। ਤਾਂ ਕਰਕੇ ਇਹ ਕੰਮ ਜਿਹੜਾ ਜ਼ੀਰੋ ਬੈਲੈਂਸ ਤੋਂ ਆਪਾਂ ਕਹਿ ਸਕਦੇ ਹਾਂ ਵੀ ਜ਼ੀਰੋ ਬੈਲੈਂਸ ਸ਼ੁਰੂ ਹੋ ਸਕਦਾ, ਕਿਉਂਕਿ ਆਪਾਂ ਜਦੋਂ ਪਹਿਲਾਂ ਕਟਿੰਗ ਸਿੱਖ ਗਏ ਤੇ ਇਸ ਤੋਂ ਬਾਅਦ ਹੀ ਆਪਾਂ ਸਟਿਚਿੰਗ ਕਰਨੀ ਆ, ਠੀਕ ਹੈ ਜੀ। ਤੇ ਕਟਿੰਗ ਆਪਾਂ ਜਦੋਂ ਸਿੱਖ ਗਏ ਤੇ ਆਪਾਂ ਜਦੋਂ ਵਧੀਆ ਕਟਿੰਗ ਹੋ ਗਈ ਤੇ ਆਪਾਂ ਸੂਟ ਸਟਿਚ ਕਰਾਂਗੇ, ਵੱਧ ਤੋਂ ਵੱਧ ਕਮ ਸੇ ਕਮ ਵੀਹ ਰੁਪਏ ਲੱਗ ਜਾਣਗੇ ਸਟਾਰਟਿੰਗ ਦੇ ਵਿੱਚ ਆਪਣੇ, ਠੀਕ ਆ। ਉਹ ਕੀ ਲੱਗਣਗੇ? ਰੀਲ, ਬੁਕਰਮ, ਗਲਾ, ਇਹਦੇ 'ਤੇ ਆਪਣੇ ਵੀਹ ਰੁਪਏ ਲੱਗਣਗੇ ਤੇ ਇਹਦੇ ਨਾਲ ਵੀ ਆਪਾਂ ਆਪਦਾ ਕੰਮ ਸ਼ੁਰੂ ਕਰ ਸਕਦੇ ਹਾਂ। ਦੇਖੋ, ਵੀਹ ਰੁਪਏ ਦਾ ਬਿਜ਼ਨਸ ਸ਼ੁਰੂ ਕੀਤਾ, ਕਿੱਥੋਂ ਤੱਕ ਪਹੁੰਚ ਜਾਂਦਾ। ਅਗਰ ਆਪਣੇ ਕੋਲ ਵਧੀਆ ਸਿਲਾਈ ਆਉਂਦੀ ਆ, ਆਪਾਂ ਘਰੇ ਹੀ ਸਿਲਾਈ ਦਾ ਕੰਮ ਸ਼ੁਰੂ ਕਰ ਸਕਦੇ ਹਾਂ ਤੇ ਆਪਣੇ ਕੋਲ ਕਸਟਮਰ ਆਪਣੇ ਆਪ ਹੀ ਆਉਣਗੇ ਅਗਰ ਆਪਾਂ ਨੂੰ ਸਿਲਾਈ ਵਧੀਆ ਆਉਂਦੀ ਆ, ਠੀਕ ਆ ਜੀ। ਮੈਂ ਤੁਹਾਨੂੰ ਆਪਣੀ ਗੱਲ ਦੱਸਦੀ ਹਾਂ, ਮੈਂ ਇਹ ਕੰਮ ਪੰਜਾਹ ਰੁਪਏ ਤੋਂ ਸਟਾਰਟ ਕੀਤਾ ਸੀਗਾ, ਜਦੋਂ ਮੈਂ ਸਟਿਚਿੰਗ ਦਾ ਪਹਿਲਾ ਸੂਟ ਕਸਟਮਰ ਦਾ ਸਟਿਚ ਕਰਕੇ ਦਿੱਤਾ ਸੀਗਾ। ਦੇਖੋ, ਪੰਜਾਹ ਰੁਪਏ ਤੋਂ ਕੰਮ ਸਟਾਰਟ ਕੀਤਾ ਆਪਣਾ, ਅੱਜ ਜਿਹੜਾ ਕੰਮ ਹੈਗਾ ਢਾਈ ਤਿੰਨ ਸੌ ਰੁਪਏ ਸਿੰਪਲ ਸੂਟ 'ਤੇ ਪਹੁੰਚ ਗਿਆ, ਠੀਕ ਆ ਜੀ। ਇਹਦੇ ਨਾਲ ਮੈਂ ਆਪਦਾ ਬਹੁਤ ਹੀ ਨਿੱਕੇ ਮੋਟੇ ਕੰਮ ਕੱਢ ਲੈਂਦੀ ਹਾਂ, ਕਿਉਂਕਿ ਇਹਦੇ ਵਿੱਚ ਮੈਨੂੰ ਵਧੀਆ ਕਮਾਈ ਹੁੰਦੀ ਆ। ਤੇ ਆਪਾਂ ਸਾਰੀਆਂ ਭੈਣਾਂ ਨੂੰ ਇਹੀ ਕਵਾਂਗੇ, ਕਿਉਂ ਜਿਹੜੀ ਕੰਮ ਆਪਾਂ ਆਪ ਕੀਤੇ ਹੋਣ, ਆਪ 'ਤੇ ਬੀਤੇ ਹੋਣ, ਜੇ ਆਪਾਂ ਨੂੰ ਵਧੀਆ ਕਮਾਈ ਹੁੰਦੀ ਤਾਂ ਹੀ ਆਪਾਂ ਕਿਸੇ ਨੂੰ ਦੱਸਦੇ ਹਾਂ। ਤੇ ਮੈਂ ਸਾਰੀਆਂ ਭੈਣਾਂ ਨੂੰ ਇਹੀ ਕਹੂੰਗੀ ਵੀ ਤੁਸੀਂ ਸਿਲਾਈ ਦਾ ਕੰਮ ਜ਼ਰੂਰ ਸਿੱਖਿਓ। ਇਹਦੇ ਨਾਲ ਤੁਹਾਡੇ ਨਿੱਕੇ ਮੋਟੇ ਘਰ ਦੇ ਕੰਮ ਬਹੁਤ ਜ਼ਿਆਦਾ ਨਿਕਲ ਜਾਂਦੇ ਆ, ਤੁਹਾਨੂੰ ਆਪਣੇ ਘਰਦਿਆਂ ਤੋਂ ਪੈਸੇ ਮੰਗਣ ਦੀ ਜ਼ਰੂਰਤ ਨਹੀਂ ਪੈਂਦੀ ਤੇ ਤੁਸੀਂ ਆਪਦਾ ਸਿਲਾਈ ਦਾ ਕੰਮ ਕਰਕੇ ਤੇ ਬਹੁਤ ਹੀ ਵਧੀਆ ਕਮਾਈ ਕਰ ਸਕਦੇ ਹੋ, ਠੀਕ ਆ ਜੀ। ਤੇ ਇਹ ਕੰਮ ਤੁਹਾਨੂੰ ਤਾਂ ਹੀ ਮੈਂ ਕਹਿੰਦੀ ਹਾਂ ਵੀ ਜ਼ੀਰੋ ਬੈਲੈਂਸ ਤੋਂ ਇਹ ਕੰਮ ਸ਼ੁਰੂ ਹੋ ਸਕਦਾ। ਅਗਰ ਆਪਣੇ ਕੋਲ ਸਿਲਾਈ ਮਸ਼ੀਨ ਹੈ ਵੀ ਨਹੀਂ ਤਾਂ ਆਪਾਂ ਕਿਸੇ ਦੀ ਸਿਲਾਈ ਮਸ਼ੀਨ ਫੜ ਵੀ ਸਕਦੇ ਹਾਂ, ਠੀਕ ਆ ਜੀ। ਆਸ ਗੁਆਂਢ ਤੋਂ ਆਪਾਂ ਸਿਲਾਈ ਮਸ਼ੀਨ ਫੜ ਸਕਦੇ ਹਾਂ ਤੇ ਆਪਣਾ ਕੰਮ ਸਟਾਰਟ ਕਰ ਸਕਦੇ ਹਾਂ। ਇਹ ਕੰਮ ਕੋਈ ਜ਼ਰੂਰੀ ਨਹੀਂ ਆਪਾਂ ਬਾਹਰ ਜਾ ਕੇ ਹੀ ਕਰਨਾ, ਇਹ ਕੰਮ ਆਪਾਂ ਘਰੇ ਵੀ। ਵੇਖੋ, ਇਹ ਕੰਮ ਸਟਾਰਟ ਕਰਨ ਵਾਸਤੇ ਬਹੁਤੀ ਪੜ੍ਹਾਈ ਲਿਖਾਈ ਦੀ ਵੀ ਜ਼ਰੂਰਤ ਨਹੀਂ ਗੀ। ਬਹੁਤ ਭੈਣਾਂ ਦੇ ਬੁਟੀਕ ਹੈਗੇ ਜਿਹੜੇ ਕਿ ਬਾਹਰਲੇ ਦੇਸ਼ਾਂ 'ਤੇ ਵੀ ਉਹਨਾਂ ਕੋਲ ਕੰਮ ਆਉਂਦਾ ਤੇ ਉਹਨਾਂ ਦੀ ਪੜ੍ਹਾਈ ਵੀ ਬਹੁਤ ਹੀ ਘੱਟ ਕੀਤੀ ਹੁੰਦੀ ਆ, ਕਿਉਂਕਿ ਇਹਦੇ ਵਿੱਚ ਆਪਾਂ ਨੂੰ ਸਕਿੱਲ ਚਾਹੀਦੀ ਆ। ਆਪਣੇ ਕੋਲ ਹੱਥ ਦਾ ਹੁਨਰ ਹੈਗਾ ਤਾਂ ਆਪਾਂ ਕਰ ਕਰ ਸਕਦੇ ਹਾਂ। ਜ਼ਰੂਰੀ ਨਹੀਂ ਵੀ ਇਹਦੇ ਵਿੱਚ ਆਪਾਂ ਨੂੰ ਪੜ੍ਹਾਈ ਲਿਖਾਈ ਦੀ ਹੀ ਜ਼ਰੂਰਤ ਹੈਗੀ ਆ। ਮੈਂ ਬਹੁਤ ਇਹੋ ਜਿਹੇ ਬੁਟੀਕ ਦੇਖੇ ਆ ਜਿਹੜੀਆਂ ਭੈਣਾਂ ਬਹੁਤ ਹੀ ਘੱਟ ਪੜ੍ਹੀਆਂ ਲਿਖੀਆਂ, ਪਰ ਉਹਨਾਂ ਦਾ ਕੰਮ ਜਿਹੜਾ ਹੈ ਦੇਸ਼ਾਂ ਵਿਦੇਸ਼ਾਂ ਵਿੱਚ ਜਾਂਦਾ।
ਠੀਕ ਆ ਜੀ, ਉਹ ਇਸ ਟਾਈਮ ਵਧੀਆ ਕਮਾਈ ਕਰਦੀਆਂ ਪਈਆਂ। ਅਤੇ ਆਪਾਂ ਸਾਰੀਆਂ ਭੈਣਾਂ ਨੂੰ ਇਹੀ ਸੁਝਾਅ ਦੇਵਾਂਗੇ, ਤੁਸੀਂ ਸਿਲਾਈ ਦਾ ਕੰਮ ਜ਼ਰੂਰ ਸਿੱਖੋ, ਆਪਣੇ ਬੱਚਿਆਂ ਨੂੰ ਸਿਲਾਈ ਦਾ ਕੰਮ ਜ਼ਰੂਰ ਸਿਖਾਓ, ਤਾਂ ਜੋ ਆਪਾਂ ਕਿਸੇ ਦਾ ਕੰਮ ਭਾਵੇਂ ਨਾ ਕਰੀਏ, ਆਪਦਾ ਸਿਲਾਈ ਦਾ ਕੰਮ ਕਰਕੇ ਆਪਦੇ ਸੂਟ ਤਾਂ ਹੀ ਸਟਿਚ ਕਰਕੇ ਪਾ ਸਕਦੀਆਂ। ਠੀਕ ਆ ਜੀ, ਇਹ ਬਹੁਤ ਵਧੀਆ ਹੁਨਰ ਆ। ਅੱਜ ਕੱਲ੍ਹ ਕੱਪੜੇ ਦਾ ਟਰੈਂਡ ਬਹੁਤ ਜ਼ਿਆਦਾ ਆ, ਬਹੁਤ ਹੀ ਜ਼ਿਆਦਾ ਤਰ੍ਹਾਂ ਤਰ੍ਹਾਂ ਦੇ ਲੋਕ ਕੱਪੜੇ ਸਟਿਚ ਕਰਾਉਂਦੇ ਆ ਅਤੇ ਸਭ ਤੋਂ ਜ਼ਿਆਦਾ ਕੰਮ ਜਿਹੜਾ ਹੈਗਾ ਸਿਲਾਈ ਦਾ ਹੀ ਅੱਜ ਦੇ ਟਾਈਮ ਚੱਲ ਰਿਹਾ। ਵੱਡੇ ਵੱਡੇ ਕਾਰੀਗਰ ਜਿਹੜੇ ਹੈਗੇ ਆ ਸਿਲਾਈ ਦੇ ਕੰਮ ਤੋਂ ਹੀ ਲੱਖਾਂ ਰੁਪਏ ਕਮਾ ਰਹੇ ਆ। ਮੈਂ ਖੁਦ ਸਿਲਾਈ ਦੇ ਕੰਮ ਤੋਂ ਬਹੁਤ ਵਧੀਆ ਕਮਾਈ ਕਰ ਰਹੀ ਹਾਂ, YouTube ਤੋਂ ਵੀ ਕਮਾਈ ਕਰ ਰਹੀ ਹਾਂ ਅਤੇ ਘਰੇ ਬੈਠੀ ਮੈਂ ਸਿਲਾਈ ਤੋਂ ਵੀ ਕਮਾਈ ਕਰ ਰਹੀ ਹਾਂ। ਠੀਕ ਆ ਜੀ, ਅਤੇ ਆਪਾਂ ਤੁਹਾਨੂੰ ਵੀ ਇਹੀ ਸੁਝਾਅ ਦੇਵਾਂਗੇ, ਤੁਸੀਂ ਸਿਲਾਈ ਦਾ ਕੰਮ ਜ਼ਰੂਰ ਸਿੱਖੋ। ਜ਼ੀਰੋ ਬੈਲੈਂਸ ਤੋਂ ਕੰਮ ਸ਼ੁਰੂ ਹੋਣ ਵਾਲਾ ਇਹ, ਅਤੇ ਜ਼ੀਰੋ ਬੈਲੈਂਸ ਤੋਂ ਹੀ ਕੰਮ ਸ਼ੁਰੂ ਹੁੰਦਾ। ਕਮ ਸੇ ਕਮ ਆਪਾਂ ਨੂੰ ਵੀਹ ਪੱਚੀ ਰੁਪਏ ਲਗਾਉਣ ਦੀ ਜ਼ਰੂਰਤ ਹੈਗੀ ਹੈ ਸਟਾਰਟਿੰਗ ਦੇ ਵਿੱਚ, ਅਤੇ ਬਟ ਤੁਸੀਂ ਸਿਲਾਈ ਵਧੀਆ ਤਰੀਕੇ ਨਾਲ ਜ਼ਰੂਰ ਸਿੱਖੋ। ਅਗਰ ਤੁਸੀਂ ਸਿਲਾਈ ਵਧੀਆ ਤਰੀਕੇ ਨਾਲ ਸਿੱਖੋਗੇ, ਕਟਿੰਗ ਐਂਡ ਸਟੀਚਿੰਗ, ਤਾਂ ਹੀ ਤੁਹਾਡੇ ਕੋਲ ਕਸਟਮਰ ਆਪਣੇ ਆਪ ਭੱਜਿਆ ਆਊਗਾ। ਅਗਰ ਤੁਸੀਂ ਸਿਲਾਈ ਸਿੱਖਣ 'ਚ ਲਾਪਰਵਾਹੀ ਕੀਤੀ ਤਾਂ ਤੁਹਾਡੇ ਕੋਲ ਕਸਟਮਰ ਨਹੀਂ ਆਉਣਾ। ਅਤੇ ਸ ਸਿਲਾਈ ਕਰਦੇ ਸਮੇਂ ਤੁਹਾਡੇ ਹੱਥ ਵਿੱਚ ਸਫਾਈ ਵੀ ਹੋਣੀ ਜ਼ਰੂਰੀ ਹੈ। ਅਗਰ ਤੁਹਾਡੇ ਕੰਮ ਵਿੱਚ ਸਫਾਈ ਹੈਗੀ ਹੈ ਤਾਂ ਕਸਟਮਰ ਆਪਣੇ ਆਪ ਹੀ ਆ ਜਾਂਦਾ। ਉਹ ਕਹਿੰਦੇ ਆ ਨਾ ਵੀ ਆਪਾਂ ਪੈਸੇ ਪਿੱਛੇ ਨਾ ਪੈਸੇ, ਪੈਸਾ ਆਪਣੇ ਪਿੱਛੇ ਪਿੱਛੇ ਆਉਂਦਾ। ਠੀਕ ਆ ਜੀ, ਜਦੋਂ ਆਪਾਂ ਨੂੰ ਕੋਈ ਵੀ ਸਕਿੱਲ ਆਉਂਦਾ ਹੋਵੇ ਤਾਂ ਜਿਹੜਾ ਹੈਗਾ ਪੈਸਾ ਤਾਂ ਆਪਣੇ ਆਪ ਹੀ ਆਪਣੇ ਕੋਲ ਆਉਂਦਾ। ਠੀਕ ਹੈ, ਕਿਉਂਕਿ ਜੇ ਆਪਾਂ ਕੰਮ ਕਰਾਂਗੇ ਤਾਂ ਹੀ ਪੈਸਾ ਆਊਗਾ, ਹੈ ਨਾ ਜੀ। ਜੇ ਆਪਾਂ ਕਹੀਏ ਪੈਸਾ ਹੀ ਆ ਜਾਊਗਾ ਤਾਂ ਨਹੀਂ ਆਉਣਾ। ਜੇ ਆਪਣੇ ਕੋਲ ਵਧੀਆ ਸਿਲਾਈ ਹੈਗੀ ਆ, ਫਿਨਿਸ਼ਿੰਗ ਵਾਲੀ ਸਿਲਾਈ ਹੈਗੀ ਆ, ਤਾਂ ਜਿਹੜਾ ਹੈਗਾ ਕੰਮ ਵੀ ਆਪਣੇ ਆਪ ਆਊਗਾ, ਕੰਮ ਦੇ ਪਿੱਛੇ ਪੈਸਾ ਵੀ ਆਪਣੇ ਆਪ ਆਊਗਾ। ਅਤੇ ਮੈਂ ਉਮੀਦ ਕਰਦੀ ਹਾਂ ਤੁਹਾਨੂੰ ਮੇਰੀ ਇਹ ਵੀਡੀਓ ਵਧੀਆ ਲੱਗੀ ਹੋਊਗੀ। ਅਗਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰੋ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਬਾਏ ਬਾਏ, ਰੱਬ ਰਾਖਾ।